ਪੀੜ ਕਿਹਨੂੰ ਕਹਿੰਦੇ ਆ, ਇਸ ਛੋਟੀ ਜਿਹੀ ਕਹਾਣੀ ਰਾਹੀਂ ਤੁਹਾਨੂੰ ਦੱਸਾਂਗੇ। ਉਹ ਕਹਿੰਦਾ ਕਿ ਹਾਲੇ ਮੰਜੇ ਤੇ ਬੈਠਾ ਹੀ ਸੀ ਕਿ ਉਹ ਪਾਣੀ ਦਾ ਗਲਾਸ ਲੈ ਸਰ੍ਹਾਣੇ ਖੜ੍ਹੀ ਸੀ। ਮੈਂ ਹੈਰਾਨ ਹੁੰਦਾ ਕਿ ਮੇਰੀ ਪਿਆਸ ਦਾ ਬਿਨਾਂ ਬੋਲੇ ਕਿਵੇਂ ਪਤਾ ਲੱਗ ਜਾਂਦਾ ਉਹਨੂੰ। ਮੈਂ ਜੇਬ ਫਰੋਲਣ ਲੱਗਦਾ ਤਾਂ ਉਹ ਆਖਦੀ ਕਿ ਸਿਰ ਦੁਖਦਾ, ਗੋਲੀ ਲੱਭ ਰਹੇ ਹੋ? ਮੈਂ ਆਖਦਾ ਕਿ ਕਾਗਜ਼ 'ਚ ਲਪੇਟ ਗੀਝੇ 'ਚ ਪਾਈ ਸੀ, ਕਿਧਰੇ ਡਿੱਗ ਗਈ ਹੋਣੀ। ਉਹ ਨੂੰਹ ਨੂੰ ਆਵਾਜ਼ ਮਾਰ ਕੇ ਆਖਦੀ ਕਿ ਆਪਦੇ ਬਾਪੂ ਜੀ ਨੂੰ ਗੋਲੀ ਲਿਆ ਦੇ ਪੁੱਤ, ਸ਼ੀਸ਼ੀ 'ਚ ਪੇਟੀ ਤੇ ਪਈ ਏ। ਨੂੰਹ ਗੋਲੀ ਲੈ ਕੇ ਆਉਂਦੀ ਤੇ ਮੈਂ ਗੋਲੀ ਲੈ ਕੇ ਪਾਣੀ ਪੀ ਕੇ ਬਾਹਰ ਜਾਣ ਲੱਗਦਾ ਤਾਂ ਉਹ ਆਖਦੀ ਕਿ ਬਿੰਦ ਘੜੀ ਆਰਾਮ ਕਰ ਲਓ, ਜੇ ਸਿਰ ਦੁਖਦਾ ਤਾਂ। ਕੰਮਾਂ ਦਾ ਕੀ, ਕੰਮ ਤਾਂ ਹੋ ਹੀ ਜਾਣੇ ਆ। ਮੈਂ ਉਹਨੂੰ ਹਮੇਸ਼ਾ ਵਾਂਗ ਅਣਸੁਣਾ ਕਰ ਬਾਹਰ ਨੂੰ ਚਲਾ ਜਾਂਦਾ। ਉਹ ਮਗਰੋਂ ਫਿਕਰ ਕਰਦੀ ਰਹਿੰਦੀ। ਅੱਜ 2 ਸਾਲ ਹੋ ਗਏ ਉਹਨੂੰ ਗਈ ਨੂੰ। ਮੈਂ ਬਾਹਰੋਂ ਆ ਕੇ ਮੰਜੇ ਤੇ ਬੈਠ ਕੇ ਇੰਤਜ਼ਾਰ ਕਰਦਾ ਹਾਂ ਕਿ ਉਹ ਆਵੇਗੀ ਪਾਣੀ ਦਾ ਗਲਾਸ ਲੈ ਕੇ। 2 ਮਿੰਟ ਉਡੀਕਦਾ ਪਰ ਕੋਈ ਨਾ ਆਉਂਦਾ ਤੇ ਫਿਰ ਅੱਖਾਂ ਭਰ ਖੁਦ ਘੜੇ 'ਚੋਂ ਗਲਾਸ ਪਾਣੀ ਭਰ ਪੀ ਲੈਂਦਾ। ਉਹਦੇ ਜਾਣ ਤੋਂ ਬਾਅਦ ਰੋਜ਼ ਸਿਰ ਦਰਦ ਰਹਿੰਦਾ, ਪਰ ਗੋਲੀ ਨਾ ਲੈਂਦਾ। ਇਹ ਦਰਦ ਉਹਦੇ ਵਿਛੜਨ ਦਾ ਏ ਜੋ ਮੈਂ ਰੋਜ਼ ਸਹਿੰਦਾ ਹਾਂ ਤੇ ਗੋਲੀਆਂ ਅਜਿਹੇ ਦਰਦ ਦਾ ਕਦੇ ਇਲਾਜ ਨਹੀਂ ਬਣੀਆਂ।